ਬਰਸਾਤਾਂ ਦਾ ਮੌਸਮ ਸ਼ੁਰੂ ਹੁੰਦੇ ਹੀ ਪਠਾਨਕੋਟ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਪਾਣੀ ਇਕੱਠਾ ਹੋਣ ਦੇ ਮਾਮਲੇ ਜਿਹੜੇ ਆ ਉਹ ਸਾਹਮਣੇ ਆਉਂਦੇ ਨੇ ਤੇ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਤੋਂ ਵਿਧਾਇਕ ਅਸ਼ਵਨੀ ਸ਼ਰਮਾ ਹੋਣਾਂ ਵੱਲੋਂ ਨਗਰ ਨਿਗਮ ਅੱਗੇ ਅਪੀਲ ਕੀਤੀ ਗਈ ਹੈ ਕਿ ਨਗਰ ਨਿਗਮ ਜਿਹੜਾ ਆ ਉਹ ਬਰਸਾਤਾਂ ਦੇ ਮੌਸਮ ਤੋਂ ਪਹਿਲਾਂ ਪਹਿਲਾਂ ਹੀ ਸਾਰੇ ਪੁਖਤਾ ਪ੍ਰਬੰਧ ਕਰ ਲਵੇ ਤਾਂ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਇਸ ਦੇ ਨਾਲ ਨਾਲ ਉਹਨਾਂ ਵੱਲੋਂ ਕਹਿਣਾ ਹੈ ਕਿ ਪਠਾਨਕੋਟ ਦੇ ਵਿੱਚ ਕਾਫੀ ਸਮੱਸਿਆਵਾਂ ਦੇ ਨਾਲ ਲੋਕ ਜੂਝ ਰਹੇ ਨੇ, ਉਹਨਾਂ ਨੂੰ ਵੀ ਜਲਦ ਜਿਹੜਾ ਦਰੁਸਤ ਕਰਨ ਦੀ ਅਪੀਲ ਜਿਹੜੀ ਆ ਅਸ਼ਵਨੀ ਸ਼ਰਮਾ ਹੋਣਾਂ ਵੱਲੋਂ ਕੀਤੀ ਗਈ ਹੈ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਅਸ਼ਵਨੀ ਸ਼ਰਮਾ ਪਠਾਨਕੋਟ ਤੋਂ ਵਿਧਾਇਕ ਹੋਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ।
ਹੈ ਕਿ ਨਗਰ ਨਿਗਮ ਦੇ ਲਗਾਤਾਰ ਮੈਂ ਸੰਪਰਕ 'ਚ ਰਿਹਾ ਔਰ ਮੈਂ ਪਿਛਲੀ ਮੀਟਿੰਗ 'ਚ ਵੀ ਉਹਨਾਂ ਨੂੰ ਇੱਕ ਗੱਲ ਕਹੀ ਸੀ ਕਿ ਭਾਈ ਬਰਸਾਤਾਂ ਆਉਣ ਵਾਲੀ ਹੈ ਔਰ ਬਰਸਾਤਾਂ ਤੋਂ ਪਹਿਲਾਂ ਜਿੱਦਾਂ ਦੀ ਤਿਆਰੀ ਚਾਹੀਦੀ ਹੈ, ਅਜੇ ਮੈਨੂੰ ਦਿਖ ਨਹੀਂ ਰਹੀ, ਕਿਉਂਕਿ ਪਠਾਨਕੋਟ 'ਚ ਬਰਸਾਤ ਵੀ ਜ਼ਿਆਦਾ ਹੁੰਦੀ ਹੈ। ਨਾਲਿਆਂ ਦੀ ਸਫਾਈ ਔਰ ਉੱਥੋਂ ਨਿਕਲੇ ਹੋਏ ਗੰਦ ਦੀ ਲਿਫਟਿੰਗ, ਇਹ ਇੱਕ ਮਹੱਤਵਪੂਰਨ ਮੁੱਦਾ ਰਹਿੰਦਾ ਹੈ। ਤੇ ਮੈਂ ਅੱਜ ਵੀ ਕਹਿਣਾ ਹਾਂ ਕਿ ਅਜੇ ਪੂਰੀਆਂ ਬਰਸਾਤਾਂ ਸ਼ੁਰੂ ਹੋਣੀਆਂ ਹੈ, ਕਮਿਸ਼ਨਰ ਸਾਹਿਬ ਇਸ ਗੱਲ ਤੇ ਵਿਸ਼ੇਸ਼ ਧਿਆਨ ਦੇਣ ਕਿ ਨਾਲਿਆਂ ਦੀ ਠੀਕ ਸਫਾਈ ਹੋ ਜੇ ਔਰ ਗੰਦਗੀ ਦੀ ਲਿਫਟਿੰਗ ਜਿਹੜੀ ਆ ਨਾਲ ਨਾਲ ਹੋਏ। ਇਹਦੇ ਨਾਲ ਹੀ ਬਰਸਾਤ ਦੇ ਕਾਰਨ ਜਿਹੜੇ ਖੱਡੇ ਪੈ ਜਾਂਦੇ ਨੇ, ਉਹਨਾਂ ਦੀ ਭਰਾਈ, ਉਹਨਾਂ ਦੀ ਰਿਪੇਅਰ ਜਿੰਨੀ ਜਲਦੀ ਨਾਲ ਨਾਲ ਕੀਤੀ ਜਾਏ, ਉਹਦਾ ਇਹੀ ਲਾਭ ਹੈ। ਕਾਰਨ ਹੈ ਕਿ ਇੱਕ ਛੋਟਾ ਜਿਹਾ ਖੱਡਾ ਫਿਰ ਵਿਕਰਾਲ ਵੱਡੇ ਖੱਡੇ ਦਾ ਰੂਪ ਧਾਰਨ ਕਰ ਲੈਂਦਾ ਹੈ ਔਰ ਉਹਦੇ ਅੰਦਰ ਐਕਸੀਡੈਂਟ ਹੋਣ ਦਾ ਡਰ ਰਹਿੰਦਾ ਹੈ। ਔਰ ਬੱਚੇ ਜਿਹੜੇ ਆ, ਸਕੂਟਰ ਤੇ ਕੋਈ ਜਾ ਰਿਹਾ ਹੈ, ਕੋਈ ਬੱਚੀਆਂ ਜਾ ਰਹੀਆਂ, ਉਹ ਡਿੱਗਦੀਆਂ ਤੇ ਐਕਸੀਡੈਂਟ ਹੁੰਦਾ ਹੈ। ਪੂਰੀ ਤਿਆਰੀ ਯੁੱਧ ਲੈਵਲ ਤੇ ਨਗਰ ਨਿਗਮ ਨੂੰ ਕਰਨੀ ਚਾਹੀਦੀ ਹੈ, ਉਹਨਾਂ ਦੇ ਅਫਸਰਾਂ ਨੂੰ ਕਰਨੀ ਚਾਹੀਦੀ ਹੈ। ਔਰ ਇਸ ਵੇਲੇ ਲਾਈਟ ਦੀ ਵੀ ਪ੍ਰੋਬਲਮ ਚੱਲਦੀ ਪਈ ਹੈ, ਉਹਦੇ ਲਈ ਵੀ ਜਿਹੜਾ ਐਕਸੀਅਨ ਦੋਨੋਂ ਨੇ, ਇਹਨਾਂ ਨਾਲ ਮੇਰੀ ਗੱਲਬਾਤ ਹੋਈ ਹੈ ਕਿ ਜਲਦੀ ਤੋਂ ਜਲਦੀ ਲਾਈਟ ਦਾ ਪ੍ਰਬੰਧ, ਕੋਈ ਕਿਤੇ ਕੋਈ ਬਰਸਾਤ ਦੇ ਕਾਰਨ ਪੇੜ ਡਿੱਗ ਜਾਂਦਾ ਹੈ, ਤਾਰ ਟੁੱਟ ਜਾਂਦੀ ਹੈ। ਇਹ ਸੁਰੱਖਿਆ ਕਲੋਨੀ ਵਾਲੇ ਕੱਲ੍ਹ ਮੇਰੇ ਕੋਲ ਆਏ ਦੇ ਸੀ, ਇੱਕ ਦਿਨ ਦੋ ਦਿਨ ਲਾਈਟ ਹੀ ਨਹੀਂ ਆਈ ਉੱਥੇ। ਮਤਲਬ ਇੰਨੇ ਅੱਜ ਕੱਲ੍ਹ ਆਧੁਨਿਕ ਯੁੱਗ ਹੈ, ਇਹ ਨਹੀਂ ਹੋ ਸਕਦਾ ਕਿ ਸਾਡੇ ਕੋਲ ਇਸ ਤਰੀਕੇ ਦੇ ਸਾਧਨ ਹੀ ਨਹੀਂ ਹੈ। ਅੱਜ ਕੱਲ੍ਹ ਤੇ ਯੁੱਧ ਵੀ ਕਿਤੇ ਚੱਲ ਰਿਹਾ ਹੈ ਤੇ ਉੱਥੇ ਵੀ ਲਾਈਟ ਨਹੀਂ ਬੰਦ ਹੁੰਦੀ, ਆਪਣਾ ਘੰਟਿਆਂ ਦੇ ਅੰਦਰ ਠੀਕ ਕਰ ਦਿੰਦੇ ਨੇ।
ਤੇ ਦੋਨੋਂ ਐਕਸੀਅਨ ਜਿਹੜੇ ਆ, ਇਹਦੇ ਤੇ ਵੀ ਜਰਾ ਧਿਆਨ ਦੇਣ ਔਰ ਵਿਸ਼ੇਸ਼ ਕਰਕੇ ਨਗਰ ਨਿਗਮ ਬਰਸਾਤ ਦੀ ਤਿਆਰੀ ਜਿਹੜੀ ਹੈ ਉਹਨੂੰ ਮੁਕੰਮਲ ਕਰੇ। ਔਰ ਇਹ ਨਾ ਔਰ ਇੱਕ ਤੇ ਇਹਨਾਂ ਦੇ ਟੈਲੀਫੋਨ ਖੁੱਲੇ ਰਹਿਣ ਕਿ ਕਿਸੇ ਨੂੰ ਕੋਈ ਦਿੱਕਤ ਆਂਦੀ ਹੈ, ਕੋਈ ਫੋਨ ਕਰਦਾ ਹੈ ਤੇ ਉਹਦੇ ਫੋਨ ਨੂੰ ਰਿਸਪੌਂਡ ਕਰਨ ਔਰ ਉਹਨੂੰ ਠੀਕ ਜਵਾਬ ਹੀ ਨਹੀਂ ਇਕੱਲਾ ਦੇਣਾ, ਉਹ ਸਮੱਸਿਆ ਦਾ ਹੱਲ ਵੀ ਕਰਨ। ਐਸੀ ਉਮੀਦ ਮੇਰੇ ਕੋਲ ਹੈਗੀ ਹੈ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.